ਅਮਰੀਕਾ ਦੀ ਰੂਲਿੰਗ ਰਿਪਬਲੀਕਨ ਪਾਰਟੀ ਦੇ ਵੱਲੋਂ ਇੱਕ ਅਜਿਹਾ ਬਿੱਲ ਪੇਸ਼ ਕੀਤਾ ਗਿਆ ਹੈ ਜੋ ਅਮਰੀਕਾ ਦੇ ਵਿੱਚ ਰਹਿ ਰਹੇ ਪੁਰਾਣੇ ਗ੍ਰੀਨ ਕਾਰਡ ਧਾਰਕਾਂ ਦੇ ਲਈ ਸਿਟੀਜ਼ਨਸ਼ਿਪ ਟੈਸਟ ਦੇ ਵਿੱਚ ਇੰਗਲਿਸ਼ ਭਾਸ਼ਾ ਨੂੰ ਲਾਜ਼ਮੀ ਬਣਾਏਗਾ, ਜਿਸ ਦੇ ਨਾਲ ਬਜ਼ੁਰਗ ਗ੍ਰੀਨ ਕਾਰਡ ਹੋਲਡਰਾਂ ਨੂੰ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਬਿੱਲ ਦਾ ਮਕਸਦ ਅਮਰੀਕਾ ਵਿੱਚ ਸਿਰਫ ਇੰਗਲਿਸ਼ ਭਾਸ਼ਾ ਨੂੰ ਮਾਨਤਾ ਦੇਣਾ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਰਿਪਬਲਿਕਨ ਪਾਰਟੀ ਨੇ ਇੱਕ ਨਵਾਂ ਬਿੱਲ ਪੇਸ਼ ਕਰਨ ਦੀ ਯੋਜਨਾ ਬਣਾਈ ਹੈ, ਜੋ ਅਮਰੀਕਾ ਦੀ ਸਿਟੀਜ਼ਨਸ਼ਿਪ ਟੈਸਟ ਨੂੰ ਪੂਰੀ ਤਰ੍ਹਾਂ ਅੰਗਰੇਜ਼ੀ ਦੇ ਵਿੱਚ ਲੈਣਾ ਲਾਜ਼ਮੀ ਬਣਾਵੇਗਾ। ਇਸ ਬਿੱਲ ਨੂੰ Speak English Period ਵਾਂਗ ਨਾਮ ਦਿੱਤਾ ਗਿਆ ਹੈ ਅਤੇ ਇਹ ਪੁਰਾਣੇ ਗ੍ਰੀਨ ਕਾਰਡ ਹੋਲਡਰਾਂ ਦੇ ਲਈ ਮੌਜੂਦਾ ਭਾਸ਼ਾ ਛੋਟ ਨੂੰ ਖਤਮ ਕਰੇਗਾ। ਫਲੋਰੀਡਾ ਤੋਂ ਰਿਪਬਲਿਕਨ ਕਾਂਗਰਸਮੈਨ Randy Fine ਨੇ ਇਸ ਬਿੱਲ ਨੂੰ ਪੇਸ਼ ਕਰਨ ਦੀ ਘੋਸ਼ਣਾ ਕੀਤੀ ਹੈ। ਇਸ ਦੇ ਨਾਲ ਇਮੀਗ੍ਰੇਸ਼ਨ ਅਤੇ ਅਮਰੀਕਨ ਕਲਚਰ ਦੇ ਵਿੱਚ ਮਿਲਣ ਜੁਲਣ ਨੂੰ ਲੈ ਕੇ ਤੇਜ਼ ਚਰਚਾ ਸ਼ੁਰੂ ਹੋ ਗਈ ਹੈ। ਡੈਮੋਕਰੈਟਸ ਤੇ Immigrant rights groups ਨੇ ਇਸ ਨੂੰ ਵਿਤਕਰਾ ਕਰਨ ਦੇ ਬਰਾਬਰ ਦੱਸਿਆ, ਜਦਕਿ ਰਿਪਬਲਿਕਨ ਪਾਰਟੀ ਨੇ ਇਸ ਨੂੰ ਅਮਰੀਕੀ ਏਕਤਾ ਅਤੇ ਸੁਰੱਖਿਆ ਦੇ ਨਾਲ ਜੋੜਿਆ ਹੈ। ਅਮਰੀਕੀ ਨਾਗਰਿਕਤਾ ਪ੍ਰਕਿਰਿਆ ਦੇ ਵਿੱਚ ਟੈਸਟ ਦੇ ਕਈ ਹਿੱਸੇ ਨੇ, ਜਿਵੇਂ ਕਿ ਰੀਡਿੰਗ, ਰਾਈਟਿੰਗ, ਸਿਵਿਕਸ ਇਸ ਦੇ ਵਿੱਚ ਸ਼ਾਮਿਲ ਨੇ। ਹੁਣ ਤੱਕ ਜ਼ਿਆਦਾਤਰ ਹਿੱਸੇ ਅੰਗਰੇਜ਼ੀ ਦੇ ਵਿੱਚ ਹੀ ਸਨ, ਪਰ ਸਿਵਿਕ ਟੈਸਟ, ਜਿੱਥੇ ਉਮੀਦਵਾਰ ਨੂੰ ਅਮਰੀਕੀ ਇਤਿਹਾਸ ਤੇ ਸਰਕਾਰ ਦੇ ਬਾਰੇ ਸੌ ਸਵਾਲਾਂ ਦੇ ਵਿੱਚੋਂ ਦਸ ਪੁੱਛੇ ਜਾਂਦੇ ਨੇ ਅਤੇ ਘੱਟੋ-ਘੱਟ ਛੇ ਤੋਂ ਵੱਧ ਦੇ ਸਹੀ ਜਵਾਬ ਦੇਣੇ ਪੈਂਦੇ ਨੇ। ਇਸ ਟੈਸਟ ਨੂੰ ਹੋਰ ਕਈ ਭਾਸ਼ਾਵਾਂ ਦੇ ਵਿੱਚ ਵੀ ਲਿਆ ਜਾ ਸਕਦਾ ਹੈ, ਪਰ ਜੇਕਰ ਖਾਸ ਸ਼ਰਤਾਂ ਪੂਰੀਆਂ ਹੋਣ। ਇਹ ਸ਼ਰਤਾਂ ਹਨ ਜਿਵੇਂ ਕਿ ਟੈਸਟ ਦੇਣ ਵਾਲੇ ਦੀ ਉਮਰ ਪੰਜਾਹ ਸਾਲ ਤੋਂ ਵੱਧ ਹੋਵੇ ਅਤੇ ਵੀਹ ਸਾਲਾਂ ਤੋਂ ਵੱਧ ਗ੍ਰੀਨ ਕਾਰਡ ਹੋਲਡਰ ਰਿਹਾ ਹੋਵੇ। ਇਹਨਾਂ ਲੋਕਾਂ ਨੂੰ ਆਪਣੀ ਮਾਂ ਬੋਲੀ ਅਤੇ ਇੰਗਲਿਸ਼ ਇੰਟਰਪ੍ਰੇਟਰ ਦੀ ਮਦਦ ਦੇ ਨਾਲ ਇਹ ਟੈਸਟ ਦੇਣਾ ਜ਼ਰੂਰੀ ਮੰਨਿਆ ਜਾਂਦਾ ਹੈ। ਇਹ ਸ਼ਰਤਾਂ ਹਨ ਜਿਵੇਂ ਟੈਸਟ ਦੇਣ ਵਾਲੇ ਦੀ ਉਮਰ ਪੰਜਾਹ ਸਾਲ ਤੋਂ ਜ਼ਿਆਦਾ ਹੋਵੇ ਅਤੇ ਵੀਹ ਸਾਲ ਤੋਂ ਵੱਧ ਉਹ ਗ੍ਰੀਨ ਕਾਰਡ ਹੋਲਡਰ ਹੋਵੇ। ਇਹਨਾਂ ਲੋਕਾਂ ਨੂੰ ਆਪਣੀ ਮਾਂ ਬੋਲੀ ਦੇ ਵਿੱਚ ਟੈਸਟ ਦੇਣ ਦੀ ਛੂਟ ਹੁੰਦੀ ਹੈ ਅਤੇ ਇੰਗਲਿਸ਼ ਇੰਟਰਪ੍ਰੇਟਰ ਆਪਣੇ ਨਾਲ ਲਿਆਉਣ ਦੀ ਵੀ ਛੂਟ ਹੁੰਦੀ ਹੈ। Randy Fine ਦਾ ਬਿੱਲ ਇਹਨਾਂ ਛੋਟ ਨੂੰ ਖਤਮ ਕਰ ਦੇਵੇਗਾ। ਇਸ ਦੇ ਨਾਲ ਅੰਗਰੇਜ਼ੀ ਨਾ ਬੋਲਣ ਵਾਲੇ ਲੋਕ ਨਾਗਰਿਕਤਾ ਦੇ ਲਈ ਅਯੋਗ ਹੋ ਜਾਣਗੇ। ਫਾਈਨ ਦਾ ਕਹਿਣਾ ਹੈ ਕਿ ਅਮਰੀਕੀ ਨਾਗਰਿਕਤਾ ਦਾ ਟੈਸਟ ਦੇਣ ਵਾਲੇ ਉਮੀਦਵਾਰਾਂ ਨੂੰ ਹੁਣ ਇੰਟਰਪ੍ਰੇਟਰ ਦੇ ਨਾਲ ਟੈਸਟ ਦੇਣਾ ਮੁਸ਼ਕਿਲ ਹੋਵੇਗਾ, ਕਿਉਂਕਿ ਇਸ ਦੇ ਨਾਲ ਅਮਰੀਕਨ ਕਲਚਰ ਦੇ ਵਿੱਚ ਸ਼ਾਮਿਲ ਹੋਣ ਦੀ ਧਾਰਨਾ ਨੂੰ ਪਹਿਲਾਂ ਠੇਸ ਪਹੁੰਚਦੀ ਸੀ। ਅਸੀਂ ਚਾਹੁੰਦੇ ਹਾਂ ਕਿ ਅਮਰੀਕਾ ਦੇ ਨਾਗਰਿਕ ਅੰਗਰੇਜ਼ੀ ਬੋਲਣ ਵਾਲੇ ਹੋਣ। ਇਹ ਬਿੱਲ ਬਾਰਾਂ ਸਤੰਬਰ ਨੂੰ ਘੋਸ਼ਿਤ ਹੋਇਆ ਅਤੇ ਰਿਪਬਲਿਕਨ ਪਾਰਟੀ ਦੀ ਵਿਸ਼ਾਲ ਇਮੀਗ੍ਰੇਸ਼ਨ ਨੀਤੀ ਦਾ ਹਿੱਸਾ ਹੈ, ਜਿੱਥੇ ਟਰੰਪ ਸਰਕਾਰ ਦੇ ਵਿੱਚ English language requirement ਨੂੰ ਵਧਾਉਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਫਾਈਨ ਨੇ ਫੌਕਸ ਨਿਊਜ਼ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਬਿੱਲ ਅਮਰੀਕਾ ਨੂੰ ਇੱਕ ਭਾਸ਼ਾ ਵਾਲਾ ਦੇਸ਼ ਬਣਾਉਣ ਦੇ ਵੱਲ ਇੱਕ ਕਦਮ ਵਾਂਗ ਹੈ, ਜਿੱਥੇ ਨਾਗਰਿਕਤਾ ਲੈਣ ਵਾਲੇ ਨੂੰ ਅੰਗਰੇਜ਼ੀ ਦੇ ਵਿੱਚ ਮਾਹਰ ਹੋਣਾ ਬਹੁਤ ਜ਼ਰੂਰੀ ਹੈ। Randy Fine ਨੇ ਬਿੱਲ ਨੂੰ ਪੇਸ਼ ਕਰਦੇ ਹੋਏ ਕਿਹਾ ਕਿ ਅਮਰੀਕਾ ਇੱਕ ਅੰਗਰੇਜ਼ੀ ਬੋਲਣ ਵਾਲਾ ਦੇਸ਼ ਹੈ ਅਤੇ ਨਾਗਰਿਕਤਾ ਲੈਣ ਵਾਲੇ ਨੂੰ ਇਸ ਦੇ ਵਿੱਚ ਜ਼ਰੂਰ ਮਿਲਣਾ ਚਾਹੀਦਾ ਹੈ। ਉਹਨਾਂ ਨੇ ਉਦਾਹਰਨ ਦਿੱਤੀ ਕਿ ਹੋਰ ਦੇਸ਼ਾਂ ਦੇ ਵਿੱਚ ਵੀ ਨਾਗਰਿਕਤਾ ਦੇ ਲਈ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ ਲਾਜ਼ਮੀ ਹੁੰਦਾ ਹੈ।
ਫਾਈਨ ਦਾ ਕਹਿਣਾ ਹੈ ਕਿ ਇੰਟਰਪ੍ਰੇਟਰ ਦੀ ਵਰਤੋਂ ਨਾਲ ਟੈਸਟ ਦੇਣ ਵਾਲਾ ਅਮਰੀਕਾ ਦੇ ਕਲਚਰ ਵਿੱਚ ਠੀਕ ਤਰ੍ਹਾਂ ਸ਼ਾਮਿਲ ਨਹੀਂ ਹੋ ਸਕਦਾ। ਅਸੀਂ ਚਾਹੁੰਦੇ ਹਾਂ ਕਿ ਨਾਗਰਿਕ ਅੰਗਰੇਜ਼ੀ ਬੋਲ ਕੇ ਅਮਰੀਕੀ ਵੈਲਿਊਜ਼ ਨੂੰ ਸਮਝਣ। ਇਹ ਬਿੱਲ ਟਰੰਪ ਦੀ ਇਮੀਗ੍ਰੇਸ਼ਨ ਇਨਫੋਰਸਮੈਂਟ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੋਕਣ ਤੋਂ ਇਲਾਵਾ ਕਾਨੂੰਨੀ ਇਮੀਗ੍ਰੈਂਟਸ ਦੇ ਲਈ ਵੀ ਸਖਤ ਨਿਯਮ ਬਣਾਏ ਜਾ ਰਹੇ ਨੇ। ਉਧਰ ਦੂਜੇ ਪਾਸੇ ਡੈਮੋਕ੍ਰੈਟ ਪਾਰਟੀ ਅਤੇ ਇਮੀਗ੍ਰੈਂਟ ਅਧਿਕਾਰ ਸੰਗਠਨਾਂ ਨੇ ਇਸ ਬਿੱਲ ਨੂੰ ਸਖਤੀ ਦੇ ਨਾਲ ਇਸ ਦੀ ਨਿੰਦਾ ਕੀਤੀ ਹੈ। ਉਹ ਕਹਿ ਰਹੇ ਨੇ ਕਿ ਇਹ ਬਿੱਲ ਬਜ਼ੁਰਗਾਂ ਅਤੇ ਲੰਮੇ ਸਮੇਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਇਮੀਗ੍ਰੈਂਟਸ ਨੂੰ ਨਾਗਰਿਕਤਾ ਤੋਂ ਵਾਂਝਾ ਕਰ ਦੇਵੇਗਾ, ਜੋ ਅੰਗਰੇਜ਼ੀ ਨਾ ਸਿੱਖਣ ਦੇ ਕਾਰਨ ਅਮਰੀਕਾ ਦੀ ਨਾਗਰਿਕਤਾ ਹਾਸਲ ਨਹੀਂ ਕਰ ਸਕਣਗੇ। ਇਹ ਨੀਤੀ ਖਾਸ ਕਰਕੇ ਉਹਨਾਂ ਲੋਕਾਂ ਨੂੰ ਨੁਕਸਾਨ ਪਹੁੰਚਾਏਗੀ ਜੋ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਆਏ, ਇੱਥੇ ਆ ਕੇ ਕੰਮ ਕੀਤਾ ਅਤੇ ਟੈਕਸ ਵੀ ਅਦਾ ਕੀਤਾ, ਪਰ ਹੁਣ ਅੰਗਰੇਜ਼ੀ ਨਾ ਆਉਣ ਦੇ ਕਾਰਨ ਉਹ ਅਮਰੀਕਾ ਦੇ ਪੱਕੇ ਨਾਗਰਿਕ ਨਹੀਂ ਬਣ ਸਕਦੇ। ਇਸ ਤੋਂ ਇਲਾਵਾ ਇਹ ਬਿੱਲ ਅਮਰੀਕੀ ਕਾਨੂੰਨ ਵਿਵਸਥਾ ਦੇ ਵਿੱਚ ਚੁਣੌਤੀ ਪੈਦਾ ਕਰ ਸਕਦਾ ਹੈ, ਕਿਉਂਕਿ ਇੰਟਰਪ੍ਰੇਟਰ ਨਿਯਮ ਉੱਨੀ ਸੌ ਪੰਜਾਹ ਦੇ ਦਹਾਕੇ ਤੋਂ ਚੱਲਦਾ ਆ ਰਿਹਾ ਹੈ। ਇਹ ਬਿੱਲ ਡੋਨਲਡ ਟਰੰਪ ਦੀ ਦੂਜੀ ਸਰਕਾਰ ਦੇ ਵਿੱਚ ਇਮੀਗ੍ਰੇਸ਼ਨ ਇਨਫੋਰਸਮੈਂਟ ਨੂੰ ਵਧਾਉਣ ਦੇ ਹਿੱਸੇ ਵਜੋਂ ਦੇਖਿਆ ਜਾ ਰਿਹਾ ਹੈ, ਜਿੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੋਕਣ ਤੋਂ ਇਲਾਵਾ ਕਾਨੂੰਨੀ ਪ੍ਰਕਿਰਿਆ ਨੂੰ ਵੀ ਸਖਤ ਬਣਾਇਆ ਜਾ ਰਿਹਾ ਹੈ। ਅਮਰੀਕਾ ਦੇ ਵਿੱਚ ਪੰਜਾਬੀ ਮੂਲ ਦੇ ਲੱਖਾਂ ਇਮੀਗ੍ਰੈਂਟਸ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਅੰਗਰੇਜ਼ੀ ਬੋਲਦੇ ਨੇ, ਪਰ ਬਜ਼ੁਰਗ ਪੀੜ੍ਹੀ ਨੂੰ ਇਸ ਦੇ ਨਾਲ ਮੁਸ਼ਕਿਲ ਹੋ ਸਕਦੀ ਹੈ। ਕਈ ਦਹਾਕਿਆਂ ਤੋਂ ਪੰਜਾਬੀ ਬਜ਼ੁਰਗ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਪਰ ਉਹਨਾਂ ਨੇ ਹਾਲੇ ਵੀ ਅਮਰੀਕੀ ਨਾਗਰਿਕਤਾ ਹਾਸਿਲ ਨਹੀਂ ਕੀਤੀ। ਪਰ ਹੁਣ ਅਜਿਹੇ ਲੋਕਾਂ ਲਈ ਮੁਸ਼ਕਿਲ ਪੈਦਾ ਹੋ ਸਕਦੀ ਹੈ ਜੇਕਰ ਉਹਨਾਂ ਨੂੰ ਅੰਗਰੇਜ਼ੀ ਠੀਕ ਢੰਗ ਦੇ ਨਾਲ ਨਹੀਂ ਆਉਂਦੀ। ਹਾਲੇ ਇਸ ਬਿੱਲ ਨੂੰ ਕਾਨੂੰਨੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਕਈ ਦਹਾਕਿਆਂ ਤੋਂ ਪੰਜਾਬੀ ਬਜ਼ੁਰਗ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਪਰ ਉਹਨਾਂ ਨੇ ਹਾਲੇ ਵੀ ਅਮਰੀਕਾ ਦੀ ਨਾਗਰਿਕਤਾ ਨਹੀਂ ਲਈ। ਪਰ ਹੁਣ ਅਜਿਹੇ ਲੋਕਾਂ ਲਈ ਮੁਸ਼ਕਿਲ ਪੈਦਾ ਹੋ ਸਕਦੀ ਹੈ ਜੇਕਰ ਉਹਨਾਂ ਨੂੰ ਅੰਗਰੇਜ਼ੀ ਠੀਕ ਢੰਗ ਦੇ ਨਾਲ ਨਹੀਂ ਆਉਂਦੀ। ਹਾਲੇ ਇਸ ਬਿੱਲ ਨੂੰ ਲੈ ਕੇ ਕਾਨੂੰਨੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ, ਪੈ ਸਕਦਾ ਹੈ। ਆਉਣ ਵਾਲਾ ਸਮਾਂ ਇਸ ਬਿੱਲ ਦਾ ਭਵਿੱਖ ਤੈਅ ਕਰੇਗਾ।